ਬੀਐਸਐਫ ਮਮਦੋਟ ਦੇ ਨਜ਼ਦੀਕ ਜੰਗਲਾਤ ਵਿਭਾਗ ਦਾ ਇੱਕ ਬੜਾ ਗੰਭੀਰ ਮਸਲਾ ਸਾਹਮਣੇ ਆ ਰਿਹਾ। ਲੋਕਾਂ ਦੀ ਜਾਨ ਨੂੰ ਖਤਰਾ, ਲੇਕਿਨ ਜਿਹੜਾ ਵਿਭਾਗ ਹੈ ਉਹ ਬਿਲਕੁਲ ਕੋਈ ਕਾਰਵਾਈ ਨਹੀਂ ਕਰ ਰਿਹਾ। ਸੁੱਕੇ ਰੁੱਖ ਜਿਹੜੇ ਦਰਜਨਾਂ ਦੀ ਤਾਦਾਦ ਦੇ ਵਿੱਚ ਰੁੱਖ ਮਮਦੋਟ ਬੀਐਸਐਫ ਤੋਂ ਲੈ ਕੇ ਬਿਜਲੀ ਘਰ ਤੱਕ 2 ਦਰਜਨ ਦੇ ਕਰੀਬ ਜਿਹੜੇ ਸਫੈਦੇ ਦੇ ਰੁੱਖ ਨੇ ਉਹ ਸੁੱਕੇ ਪਏ ਨੇ। ਰਾਤ ਜੋ ਕਰੀਬ 2:30-3 ਵਜੇ ਤੇਜ਼ ਹਨੇਰੀ ਤੇ ਬਾਰਿਸ਼ ਆਈ, ਉਸ ਦੇ ਕਾਰਨ ਤਿੰਨ ਚਾਰ ਰੁੱਖ ਜਿਹੜੇ ਸੁੱਕੇ ਸੀਗੇ ਉਹ ਡਿੱਗ ਚੁੱਕੇ ਨੇ। ਇਸ ਸੰਬੰਧੀ ਅਸੀਂ ਪਹਿਲਾਂ ਵੀ ਜੰਗਲਾਤ ਵਿਭਾਗ ਨੂੰ ਆਗਾਹ ਕਰ ਚੁੱਕੇ ਹਾਂ ਇੱਕ ਵੀਡੀਓ ਪਾ ਕੇ ਆਪਣੇ ਪੇਜ ਤੇ, 27 ਅਗਸਤ ਦੀ ਗੱਲ ਆ, ਪਰ ਕੋਈ ਕਾਰਵਾਈ ਨਹੀਂ ਉੱਤੇ ਹੋਈ। ਦੁਕਾਨਦਾਰ ਵੀ ਬੜੇ ਦੁਖੀ ਹੋਏ ਨੇ। ਅੱਜ ਦੁਕਾਨਦਾਰਾਂ ਨੇ ਦੁਖੀ ਹੋ ਕੇ, ਕਿਉਂਕਿ ਮਸਲਾ ਬੜਾ ਗੰਭੀਰ ਹੈ, ਲੋਕਾਂ ਦੀ ਜਾਨ ਤੇ ਮਾਲ ਦਾ ਇਹਦੇ ਵਿੱਚ ਸਵਾਲ ਹੈ। ਕੋਈ ਵੀ ਜੋ ਸਫੈਦੇ ਦੇ ਰੁੱਖ ਹੈ, ਇਸ ਵਕਤ ਜੋ ਬਿਜਲੀ ਦੀ ਵੱਡੀ ਕੇਬਲ ਜਾ ਰਹੀ, ਦੋ ਰੁੱਖ ਜਿਹੜੇ ਉਹਦੇ ਆਸਰੇ ਖੜ੍ਹੇ ਨੇ। ਮੈਂ ਕੈਮਰਾਮੈਨ ਨੂੰ ਕਵਾਂਗਾ ਉਹਨਾਂ ਰੁੱਖਾਂ ਨੂੰ ਵੀ ਤੁਸੀਂ ਦਿਖਾ ਦਿਓ ਔਰ ਕੇਬਲ ਦੇ ਤੁਹਾਨੂੰ ਦਿਖਾ ਦਿੰਦੇ ਆ, ਉਹ ਕੇਬਲ ਦੇ ਆਸਰੇ ਜਿਹੜੇ ਰੁੱਖ ਉਹ ਖੜ੍ਹੇ ਹੋਏ ਆ ਔਰ ਕਿਸੇ ਸਮੇਂ ਵੀ ਜੇ ਕੇਬਲ ਟੁੱਟਦੀ ਹੈ, ਕਾਰ ਜਾਂ ਸਕੂਟਰ ਮੋਟਰਸਾਈਕਲ ਤੇ ਇਹ ਡਿੱਗ ਕੇ ਬੰਦੇ ਦੀ ਜਾਨ ਲੈ ਸਕਦੇ ਨੇ। ਅੱਕੇ ਹੋਏ ਦੁਕਾਨਦਾਰਾਂ ਨੇ ਅੱਜ ਆਪਣੀ ਆਵਾਜ਼ ਜਿਹੜੀ ਸਰਕਾਰ ਤੱਕ ਪਹੁੰਚਾਉਣ ਲਈ, ਮਹਿਕਮੇ ਤੱਕ ਪਹੁੰਚਾਉਣ ਲਈ, ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚਾਉਣ ਲਈ ਅੱਜ ਇੱਥੇ ਰੋਡ ਨੂੰ ਜਾਮ ਕੀਤਾ ਔਰ ਧਰਨਾ ਲਗਾਉਣ ਲੱਗੇ ਨੇ। ਸਾਨੂੰ ਮੌਕੇ ਤੇ ਇਹਨਾਂ ਬੁਲਾਇਆ ਔਰ ਤੁਹਾਨੂੰ ਹੋਰ ਵੀ ਦਿਖਾ ਦਿੰਦੇ ਇਸ ਕੇਬਲ ਦੇ ਨਾਲ ਜਿਹੜੇ ਰਾਤ ਇੱਕ ਖੰਭਾ ਵੀ ਜਿਹੜਾ ਸੀਗਾ, ਇੱਕ ਸਫੈਦੇ ਦਾ ਰੁੱਖ, ਅੱਗੇ ਤੁਹਾਨੂੰ ਦਿਖਾ ਦਿੰਦੇ ਆ। ਇੱਕ ਜਿਹੜਾ ਖੰਭੇ ਦਾ ਰੁੱਖ ਵੀ ਜਿਹੜਾ ਉਹ ਟੁੱਟ ਚੁੱਕਾ, ਤੁਸੀਂ ਦੇਖ ਰਹੇ ਹੋ। ਤੁਹਾਨੂੰ ਜਿਹੜੀਆਂ ਤਸਵੀਰਾਂ ਨੇ ਉਹ ਦਿਖਾ ਦਿੰਦੇ ਆ, ਕਿਉਂਕਿ ਆਹ ਦੇਖੋ, ਇਹ ਕਰੀਬ 1 ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਵੀਡੀਓ ਪਾ ਕੇ ਦੱਸਿਆ ਗਿਆ ਸੀਗਾ ਵੀ ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ। ਤੁਸੀਂ ਦੇਖ ਰਹੇ ਹੋ ਜਿਹੜਾ ਇਹ ਖੰਭਾ, ਇਹ ਰਾਤ ਦੇ ਸਫੈਦੇ ਦਾ ਰੁੱਖ ਡਿੱਗਣ ਦੇ ਕਾਰਨ ਇਹ ਟੁੱਟ ਚੁੱਕਾ ਔਰ ਇਹ ਕੇਬਲ, ਵੱਡੀ ਕੇਬਲ 11 ਕੇਵੀ ਦੀ ਜਾ ਰਹੀ ਹੈ। ਇਹਦੇ ਆਸਰੇ ਜਿਹੜੇ ਦੋ ਵੱਡੇ ਸਫੈਦੇ ਦੇ ਰੁੱਖ ਨੇ ਉਹ ਖੜ੍ਹੇ ਹੋਏ ਆ ਔਰ ਮੁੱਢ ਉਹਨਾਂ ਦੇ ਟੁੱਟ ਚੁੱਕਿਆ। ਬੀਐਸਐਫ ਦੀ ਜਿਹੜੀ ਦੀਵਾਰ ਵੀ ਹੈ ਉਹ ਵੀ ਟੁੱਟ ਚੁੱਕੀ ਹੈ, ਤੁਹਾਨੂੰ ਦਿਖਾ ਦਿੰਦੇ ਆ। ਔਰ ਤੁਸੀਂ ਦੇਖ ਰਹੇ ਹੋ ਦੋ ਬੜੇ ਵੱਡੇ ਰੁੱਖ ਨੇ ਸਫੈਦੇ ਦੇ, ਉਹਨਾਂ ਦੇ ਡਿੱਗਣ ਨਾਲ ਕਦੇ ਵੀ ਕਿਸੇ ਦੀ ਜਾਨ ਜਾ ਸਕਦੀ ਹੈ। ਸੋ ਦੁਕਾਨਦਾਰ ਇੱਥੇ ਇਕੱਠੇ ਹੋਏ ਨੇ, ਗੱਲਬਾਤ ਵੀ ਕਰਾਂਗੇ ਔਰ ਤੁਹਾਨੂੰ ਸਾਰੀ ਹੀ ਗੱਲਬਾਤ ਉਹਨਾਂ ਦੀ ਦੱਸਾਂਗੇ ਔਰ ਕੀ ਇਹ ਘਟਨਾ ਵਾਪਰ ਰਹੀ ਹੈ। ਸ਼ਰਮਾ ਜੀ, ਇਹ ਕੀ ਦੂਸਰਾ ਜਿਹੜੇ ਰਾਤ ਰੁੱਖ ਡਿੱਗੇ ਨੇ, ਇਹਦੇ ਨਾਲ ਕੋਈ ਵੱਡਾ ਨੁਕਸਾਨ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ। ਰਾਤ ਨੂੰ 3:30 ਵਜੇ ਦੇ ਜਿਹੜਾ ਇਹ ਕਰੀਬ ਆਇਆ ਹੈ ਤੂਫਾਨ, ਹਨੇਰ ਬਹੁਤ ਸੀ ਜ਼ਬਰਦਸਤ ਜਿਹੜਾ ਇਹ ਆਇਆ, ਇਹ ਬਹੁਤ ਹੀ ਹਾਦਸਾ ਹੋ ਸਕਦਾ। ਇਹ ਪੰਜਾਬ ਦਾ ਮਸ਼ਹੂਰ ਦਿਹਾਤੀ ਹਲਕਾ ਫਿਰੋਜ਼ਪੁਰ ਦਾ, ਜਿਹਦੇ ਵਿੱਚ ਇੰਨੀ ਫੌਜ ਦਿੱਤੀ ਇਸ ਇਲਾਕੇ ਨੇ, ਜਿਹੜੇ ਭਰਤੀ ਹੋਏ, ਇੰਨੇ ਮੁਲਾਜ਼ਮ ਇੱਥੇ ਭਰਤੀ ਹੋਏ ਹੈ। ਇੱਥੋਂ ਦੇ ਜਿੰਨੀ ਇਸ ਨੇ ਦਿਹਾਤੀ ਹਲਕੇ ਨੇ ਸੇਵਾ ਕੀਤੀ ਇਸ ਪੰਜਾਬ ਦੀ, ਇੰਨੇ ਜਿੰਨੇ ਵੀ ਭਰਤੀ ਹੋ ਚੁੱਕੇ, ਬਹੁਤ ਮੁਲਾਜ਼ਮ ਹੋ ਚੁੱਕੇ ਹੈ। ਤੇ ਸਾਡੇ ਇਲਾਕੇ ਆਈਏ ਜਦੋਂ ਇਹ ਵੋਟ 200-300 ਰੁਪਏ ਇਹੋ ਹੀ ਪਵਾਉਂਦੀ ਏ, ਇਹੋ ਹੀ ਜਿਤਾਉਂਦੀ ਏ। ਇਹ ਅੱਜ ਤੱਕ ਸਾਡੇ ਆ ਦੇਖੋ ਹਲਕੇ ਦੇ ਆ ਤੀਜੀ ਵਾਰ ਹੋ ਗਈ ਇਹ ਸਾਨੂੰ ਇਹ ਸਪੀਚ ਕਰਦੇ ਕਹਿੰਦੇ ਆ ਲੈ ਵੀ ਅਰਜ਼ੋਈ ਕਰਦੇ ਆ ਸਰਕਾਰ ਦੇ ਅੱਗੇ, ਭਗਵੰਤ ਮਾਨ ਸਾਹਿਬ ਦੇ ਅੱਗੇ, ਲੈ ਵੀ ਸਾਡਾ ਇਹ ਸੋਚਿਆ ਜਾਵੇ, ਇਹ ਸੋਚਿਆ ਜੇ। ਚਾਰ ਵਾਰੀ ਅਸੀਂ ਇਸ ਬਾਰੇ ਕਹਿ ਚੁੱਕੇ ਹਾਂ।
ਅੱਛਾ, ਇਹਦੇ ਨਾਲ ਕੋਈ ਹਾਦਸਾ ਵੀ ਵਾਪਰ ਚੁੱਕਾ ਅੱਗੇ?
ਅੱਗੇ ਦੋ ਹਾਦਸੇ ਵਾਪਰ ਚੁੱਕੇ ਜੀ, ਸਾਰੀ ਮਾਰਕੀਟ ਨੂੰ ਪਤਾ ਹੈ। ਇਹਨਾਂ ਤੋਂ ਕਿਸੇ ਤੋਂ ਵੈਰੀਫਾਈ ਕਰੋ ਕਿ ਦੋ ਹਾਦਸੇ ਵਾਪਰ ਚੁੱਕੇ ਜੀ।
ਸ਼ਰਮਾ ਜੀ, ਕੀ ਜਿਹੜੇ ਹਾਦਸੇ ਅੱਗੇ ਵਾਪਰੇ, ਉਹਦੇ 'ਚ ਕਿਸੇ ਦੀ ਜਾਨ ਵੀ ਚਲੀ ਗਈ ਆ?
ਦੋ ਜਣਿਆਂ ਦੀ ਜਾਨ ਗਈ ਚਲੀ ਹੈ ਜੀ।
ਕਿੰਨਾ ਕੁ ਟਾਈਮ ਹੋ ਗਿਆ?
ਇੱਥੋਂ ਸਾਲ ਕੁ ਦੇ ਕਰੀਬ ਕਰੀਬ ਹੋ
ਤੇ ਉਹ ਕਿਸ ਤਰ੍ਹਾਂ ਸਫੈਦਾ ਡਿੱਗਾ ਸੀ, ਕੀ ਹੋਇਆ?
ਸਫੈਦਾ ਡਿੱਗਾ ਸੀ ਜੀ, ਉਹ ਕੋਲੋਂ ਲੰਘ ਰਹੇ ਸੀ ਤੇ ਉਹ ਸਫੈਦਾ ਡਿੱਗਣ ਨਾਲ ਉਸੇ ਵੇਲੇ ਉਹਨਾਂ ਦੀ ਮੌਤ ਹੋ ਗਈ।
ਹੁਣ ਵੀ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਜਿਹੜੀਆਂ ਲਾਈਵ ਤੁਸੀਂ ਦੇਖ ਰਹੇ ਹੋ। ਕਲੋਜ਼ ਕਰਕੇ ਥੋੜੀ ਜਿਹੀ ਕੈਮਰਾਮੈਨ ਨੂੰ ਮੈਂ ਕਹਾਂਗਾ ਜਿਹੜੀਆਂ ਤਸਵੀਰਾਂ ਦਿਖਾਤੀਆਂ ਜਾਣ। ਤੁਸੀਂ ਦੇਖੋ, BSF ਦੇ ਜਿਹੜੀ ਕੰਧ ਵੀ ਡਿੱਗ ਚੁੱਕੀ ਔਰ ਇਹ ਜੋ ਬਿਜਲੀ ਦੀ 11 ਕੇਵੀ ਦੀ ਲਾਈਨ ਇੱਕ ਜਾ ਰਹੀ ਆ, ਉਹ ਕੇਬਲ ਪਾਈ ਹੋਈ ਆ, ਉਹਦੇ ਆਸਰੇ ਜਿਹੜੇ ਦੋ ਬੜੇ ਵੱਡੇ ਵੱਡੇ ਸਫੈਦੇ ਦੇ ਰੁੱਖ ਉਹਦੇ ਆਸਰੇ ਖੜੇ ਹੋਏ ਆ।
ਇਹ ਆਵਾਜਾਈ ਦਾ।
ਜੇਕਰ ਇਹ ਕੁਦਰਤੀ ਜੇ ਕੇਬਲ ਵੀ ਟੁੱਟ ਜਾਂਦੀ ਆ ਤੇ ਕੋਈ ਵੱਡਾ ਹਾਦਸਾ ਜਿਹੜਾ ਕਾਰ ਜਾਂ ਮੋਟਰਸਾਈਕਲ ਦੇ ਉੱਪਰ ਡਿੱਗ ਕੇ ਲੋਕ ਜਾਨ ਜਾ ਸਕਦੀ ਆ। ਲੇਕਿਨ ਅੱਜ ਤੱਕ ਜਿਹੜੇ ਸੜਕੀ ਵਿਭਾਗ ਆ, 27 ਅਗਸਤ ਨੂੰ ਪਹਿਲਾਂ ਇਸ ਦੇ ਸੰਬੰਧ 'ਚ ਮੈਂ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਸੀ, ਲੋਕ ਇਕੱਠੇ ਹੋਏ ਸੀ, ਉਹਨਾਂ ਬੁਲਾਇਆ ਸੀਗਾ, ਪਰ ਪ੍ਰਸ਼ਾਸਨ ਨੇ ਉਸ ਤੇ ਜਦ ਜੰਗਲਾਤ ਵਿਭਾਗ ਉਸਨੇ ਕੋਈ ਕਾਰਵਾਈ ਨਹੀਂ ਕੀਤੀ। ਸੰਬੰਧਿਤ ਆਫੀਸਰ ਨਾਲ ਵੀ ਗੱਲ ਹੋਈ ਸੀ, ਉਹਨਾਂ ਕਿਹਾ ਵੀ ਠੇਕੇਦਾਰ ਜਿਹੜਾ ਇਹਨੂੰ ਨਹੀਂ ਕੱਟ ਰਿਹਾ। ਲੇਕਿਨ ਇਹ ਕੰਮ ਜਿਹੜਾ ਠੇਕੇਦਾਰ ਬੇਸ਼ੱਕ ਟੈਂਡਰ ਹੋਇਆ, ਠੇਕੇਦਾਰ ਨਹੀਂ ਕੱਟ ਰਿਹਾ, ਪਰ ਜ਼ਿੰਮੇਵਾਰ ਇਸ ਦੇ ਵਿੱਚ ਵਿਭਾਗ ਹੈ। ਉਸ ਨੇ ਦੇਖਣਾ ਵੀ ਇਹਨਾਂ ਰੁੱਖਾਂ ਨੂੰ, ਲੋਕਾਂ ਦੀ ਜਾਨ ਨੂੰ ਕਿਸ ਤਰ੍ਹਾਂ ਬਚਾਉਣਾ ਔਰ ਕਿਸ ਤਰ੍ਹਾਂ ਲੋਕਾਂ ਦੇ ਵਾਸਤੇ ਇਹ ਆਵਾਜਾਈ ਸਹੀ ਹੋ ਸਕਦੀ ਹੈ, ਰੁੱਖਾਂ ਨੂੰ ਕਿਸ ਤਰ੍ਹਾਂ ਪਟਾਉਣਾ, ਇਹ ਜੋ ਸੰਬੰਧਿਤ ਵਿਭਾਗ ਹੈ, ਜੰਗਲਾਤ ਵਿਭਾਗ ਹੈ, ਉਹਦਾ ਕੰਮ ਹੈ, ਨਾ ਕਿ ਇਹ ਠੇਕੇਦਾਰ ਦਾ। ਹੋਰ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਹੈਲੋ ਸਰਦਾਰ ਕਮਲਜੀਤ ਸਿੰਘ ਬਲਾਕ ਆਫੀਸਰ ਬੋਲ ਰਹੇ ਹੋ ਜੀ?
ਹਾਂਜੀ। ਹਾਂਜੀ।
ਸਰ, ਮਮਦੋਟ ਜਿਹੜਾ ਤੁਹਾਡੇ ਕੋਲ ਹੈ ਜੀ?
ਹਾਂਜੀ।
ਮਮਦੋਟ ਦਾ ਏਰੀਆ ਤੁਹਾਡੇ ਕੋਲ ਹੈ ਜੀ?
ਹਾਂਜੀ, ਹਾਂਜੀ।
ਸਰ, ਜਸਵੰਤ ਸਿੰਘ ਥਿੰਦ ਬੋਲ ਰਿਹਾ, ਪੱਤਰਕਾਰ ਮਮਦੋਟ ਤੋਂ।
ਹਾਂਜੀ।
ਸਰ, ਇੱਕ ਮਸਲਾ ਜੀ ਜਿਹੜਾ ਆਪਣੇ BSF ਦੇ ਕੋਲ ਸਫੈਦੇ ਦੇ ਸੁੱਕੇ ਰੁੱਖ ਹੈਗੇ ਆ, ਕਰੀਬ 2 ਕੁ ਦਰਜਨ ਦੇ ਕਰੀਬ ਹੈਗੇ ਆ ਰੁੱਖ ਜਿਹੜੇ, ਉਹਨਾਂ ਦੇ ਵਿੱਚੋਂ ਰਾਤ ਜਿਹੜੀ ਹਨੇਰੀ ਆਈ ਆ, ਉਹਦੇ ਨਾਲ ਤਿੰਨ ਚਾਰ ਰੁੱਖ ਡਿੱਗ ਪਏ ਆ।
ਹਾਂਜੀ।
ਦੋ ਜਿਹੜੇ ਬਿਜਲੀ ਦੀ ਕੇਬਲ ਜਾ ਰਹੀ ਨਾ 11 ਕੇਵੀ ਜੀ, ਉਹਦੇ ਨਾਲ ਅਟਕੇ ਹੋਏ ਆ। ਉਹਨਾਂ ਦਾ ਕੀ ਸੀਨ ਹੈਗਾ ਜੀ? ਇਹਦੀ ਕੋਈ ਕਟਾਈ ਵਗੈਰਾ ਕਰਵਾ ਰਹੇ ਹੋ ਕਿ ਨਹੀਂ ਜੀ?
ਇਹ ਲਵਾ ਦਿੰਦੇ ਉੱਥੋਂ। ਅੱਗੇ ਨਾ ਲਿਸਟਾਂ ਬਣਾਈਆਂ ਸੀ, ਇਹ ਬਿਜਲੀ ਵਾਲੇ ਬਿਜਲੀ ਨਹੀਂ ਬੰਦ ਕਰਦੇ ਤੇ ਉਹ ਠੇਕੇਦਾਰ ਮੁੜ ਗਏ ਜੀ ਕਟਾਈ ਕਰਨ ਤੋਂ।
ਤੇ ਉਹ ਤਾਂ ਸਰ ਇੱਕ ਖੰਭਾ ਵੀ ਟੁੱਟ ਗਿਆ ਰਾਤ ਤੇ ਇੱਕ ਰੁੱਖ ਡਿੱਗਿਆ ਉੱਤੇ ਤੇ ਦੋ ਰੁੱਖ ਬੜੇ ਵੱਡੇ ਵੱਡੇ ਜਿਹੜੇ ਉਹ ਡਿੱਗਣ ਨੂੰ ਤਿਆਰ ਨੇ, ਉਹ ਤਾਂ ਕਿਸੇ ਦੀ ਜਾਨ ਜਾ ਸਕਦੀ ਹੈ। ਕਿਉਂਕਿ ਮੈਂ ਤਾਂ ਖਬਰ ਭੇਜਣੀ ਸੀ, ਮੈਂ ਤੁਹਾਡਾ ਪੱਖ ਹੀ ਲੈ ਰਿਹਾ, ਮੈਂ ਤਾਂ ਖਬਰ ਭੇਜਣੀ ਸੀ।
ਜਿਹੜੇ ਖਤਰੇਮੰਦ ਹੈਗੇ ਉਹਨਾਂ ਨੂੰ ਰਿਮੂਵ ਕਰਾ ਦਿਆਂਗੇ।
ਇਹ ਕਦੋਂ ਕੁ ਤੱਕ ਜੀ ਇਹ ਕੋਈ ਕਾਰਵਾਈ ਹੋ ਸਕਦੀ ਆਪਣੀ?
ਸੋਮਵਾਰ ਮੰਡੇ ਨੂੰ ਮੈਂ ਲਿਖ ਕੇ ਭੇਜ ਦਿੰਦਾ ਤੇ ਉਹ ਕੋਈ ਪ੍ਰਾਈਵੇਟ ਹੀ ਹਾਇਰ ਕਰਨੀ ਪੈਣੀ ਸਾਨੂੰ ਕਰਕੇ, ਜਿਹੜਾ ਖਤਰੇ ਵਾਲਾ ਰੁੱਖ ਹੋਊਗਾ ਉਹ ਵਢਾ ਦਿਆਂਗੇ।
ਉਹ ਡਿੱਗ ਹੀ ਰਿਹਾ ਜੀ, ਰਾਤ ਦੋ ਅਟਕੇ ਹੋਏ 11 ਕੇਵੀ ਜਿਹੜੀ ਇਹਨਾਂ ਦੀ ਕੇਬਲ ਜਾਂਦੀ ਉਹਦੇ ਨਾਲ।
ਪਰ ਜਿਹੜਾ ਆਉਣਾ ਹੀ ਆ, ਉਹਦੇ ਕੁਝ ਬੰਦੇ ਪਿੱਛੇ ਲੱਗੇ ਸੀ, ਰੋਡ ਬਲੌਕ ਸੀ ਨਾ, ਤੁਹਾਨੂੰ ਪਾਸੇ ਕਰਕੇ ਦਿੱਤੇ ਉਹਨਾਂ ਨੇ ਤਿੰਨ ਚਾਰ ਰੁੱਖ।
ਠੀਕ ਹੈ। ਠੀਕ ਹੈ ਜੀ।
ਹੋਰ ਉੱਤੇ ਤਾਂ ਥੋੜਾ ਲਮਕਿਆ, ਉਹ ਬੰਦਿਆਂ ਨੂੰ ਭੇਜ ਦਿੰਦਾ, ਹੁਣੇ ਹੀ ਕਰ ਦਿੰਦੇ ਆ। ਤੇ ਬਾਕੀ ਜਿਹੜਾ ਕੋਈ ਖਤਰੇਮੰਦ ਹੈਗਾ ਉਹ ਕੱਲ੍ਹ ਨੂੰ ਵਢਾ ਦਿਆਂਗੇ ਥੱਲੇ ਕੋਈ।
ਠੀਕ। ਠੀਕ ਹੈ ਸਰ, ਨਹੀਂ ਵੱਢਣ ਦੀ ਤਾਂ ਲੋੜ ਹੀ ਨਹੀਂ, ਉਹ ਪਹਿਲਾਂ ਹੀ ਵੱਢੇ ਪਏ ਆ, ਮੁੱਢ ਉਹਨਾਂ ਦੇ ਉਤਾਂਹ ਹੋਏ ਪਏ ਆ ਤੇ ਉਹ ਕੇਬਲ ਦੇ ਆਸਰੇ ਖੜੇ ਹੋਏ।
ਹਾਂ, ਕੋਈ ਨਹੀਂ, ਕਈ ਵਾਰੀ ਹੁੰਦਾ ਵੀ ਹੈ ਨਾ ਕੋਈ ਮਾੜਾ ਮੋਟਾ ਅੜਿਆ ਹੁੰਦਾ।